ਕਿ Punjab ਦੀ ਕੋਈ ਵਾਗਡੋਰ ਨਹੀਂ ਸੰਭਾਲਣ ਵਾਸਤੇ ਕੋਈ ਨਹੀਂ ਹੈਗਾ, ਬੰਦ ਪਿਆ।
Punjab ਦੀ ਵਾਗਡੋਰ ਤੇ ਵਾਹਿਗੁਰੂ ਦੇ ਹੱਥ ਹੈ ਕਈ ਸਾਲਾਂ ਤੋਂ। ਇਹ ਤੇ ਜਿਹਨੂੰ ਕਹਿੰਦੇ ਨਾ ਬਿਲਕੁਲ ਆਟੋ ਪਾਇਲਟ ਤੇ ਚੱਲ ਰਿਹਾ Punjab. ਪ੍ਰੈਜ਼ੀਡੈਂਟ ਟਰੰਪ ਨੇ ਕੋਈ 20 ਤਰੀਕ ਨੂੰ ਇਹ ਨਹੀਂ ਕਿਹਾ, ਉਹ ਤੇ 2 ਸਾਲ ਤੋਂ ਕਹਿੰਦੇ ਆ ਰਹੇ ਸੀ ਕਿ ਮੇਰਾ ਪਹਿਲਾ ਮੁੱਦਾ ਹੀ ਇਹ ਹੋਏਗਾ ਕਿ ਮੈਂ ਆਂਦਿਆਂ ਹੀ ਇਮੀਗ੍ਰੇਸ਼ਨ ਜਿਹੜੇ ਇਲੀਗਲ ਕ੍ਰਿਮੀਨਲਸ ਨੇ ਉਹਨਾਂ ਨੂੰ ਡਿਪੋਰਟ ਕਰਾਂਗਾ। ਕਿ ਅਸੀਂ ਰੂਮਰਸ ਔਰ ਹੋਕਸ ਇਹਨੂੰ ਬਹੁਤ ਜ਼ਿਆਦਾ ਹਵਾ ਦਿੰਦੇ ਹਾਂ। ਅਸੀਂ ਖਬਰ ਨੂੰ ਨਾ ਸੋਚਦੇ ਹਾਂ ਨਾ ਪੜ੍ਹਦੇ ਹਾਂ, ਬਸ ਜਿਵੇਂ ਇੱਕ ਭੇਡ ਚਾਲ ਹੁੰਦੀ ਹੈ ਨਾ, ਕਿਸੇ ਨੇ ਕੁਝ ਕਹਿ ਦਿੱਤਾ ਅਸੀਂ ਉਹਦੇ ਪਿੱਛੇ ਟੁਰ ਪੈਂਦੇ ਹਾਂ। 2 ਦਿਨ ਪਹਿਲੇ ਖਬਰ ਆਈ ਸੀ ਕਿ ਆਈਸ ਨੇ ਗੁਰਦੁਆਰਿਆਂ 'ਚ ਰੇਡ ਕਰਤੀ।
ਬਿਲਕੁਲ।
ਇੱਥੇ ਲਾਲਾ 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 ਹੋ ਗਈ ਜੀ, ਉਹ ਗੁਰਦੁਆਰਿਆਂ 'ਚ ਟਰੰਪ ਨੇ ਰੇਡ ਕਰਤੀ, ਗੁਰਦੁਆਰਿਆਂ 'ਚ ਟਰੰਪ ਨੇ ਰੇਡ ਕਰਤੀ। ਅਗਲੇ ਦਿਨ ਹੀ ਇਹ ਖਬਰ ਆ ਗਈ ਕਿਸੇ ਗੁਰਦੁਆਰੇ ਤੇ ਰੇਡ ਨਹੀਂ ਹੋਈ। ਹੁਣ ਮੈਂ ਤੁਹਾਨੂੰ ਇਹਦੇ ਤੱਥ ਦਿੰਦਾ ਇਮੀਗ੍ਰੇਸ਼ਨ ਦੇ। ਅੱਜ ਅਮਰੀਕਾ ਵਿੱਚ 14 ਮਿਲੀਅਨ ਇਲੀਗਲ ਹੈ ਅਮਰੀਕਾ ਵਿੱਚ,
ਕ੍ਰਾਈਮ ਕੀਤਾ ਹੋਇਆ ਜਿਹੜਾ ਜੇ ਇਮੀਗ੍ਰੈਂਟ।
ਟੋਟਲ 14 ਮਿਲੀਅਨ।
ਕੁਝ ਵਕੀਲ ਨੇ, ਕੁਝ ਲਾਇਰ ਨੇ, ਉਹ ਵੀ ਡਰਾ ਰਹੇ ਨੇ ਲੋਕਾਂ ਨੂੰ, ਆਪਣੀਆਂ ਜੇਬਾਂ ਗਰਮ ਕਰ ਰਹੇ ਨੇ, ਕੰਮ ਵੱਲ ਘੱਟ ਧਿਆਨ ਦਿੰਦੇ ਨੇ, ਆਨਲਾਈਨ ਜ਼ਿਆਦਾ ਬੈਠੇ ਰਹਿੰਦੇ। ਉਹਨਾਂ ਨੂੰ ਕੀ ਕਹੋਗੇ?
ਔਰ ਮੈਂ ਸਮਝਦਾ ਕਿ ਸਾਰੇ ਫੇਲਡ ਵਕੀਲ ਨੇ, ਇਹਨਾਂ ਨੂੰ ਹੋਰ ਕਿਧਰੇ ਜੌਬਾਂ ਨਹੀਂ ਮਿਲੀਆਂ, ਬਾਹਰ ਬੜੀ ਮੁਸ਼ਕਲ ਨਾਲ ਇਹਨਾਂ ਪਾਸ ਕੀਤੇ ਨੇ ਤੇ ਆਪੇ ਇਹਨਾਂ ਨੇ ਫਿਰ ਇੱਕ ਆਰਗੇਨਾਈਜੇਸ਼ਨ, ਐਕਟਿਵਿਸਟ ਆਰਗੇਨਾਈਜੇਸ਼ਨ ਬਣਾ ਕੇ ਲੱਗ ਪਏ ਨੇ।
ਹੂੰ ਹੂੰ
ਕਈ ਸਾਡੀ ਇੱਥੇ ਸਿੱਖ ਸੰਸਥਾਵਾਂ ਜਿਹੜੀਆਂ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਸਿੱਖਾਂ ਦੇ ਨਾਲ ਖੜੇ ਹੁੰਦੇ ਹਾਂ, ਉਹਨਾਂ ਨੇ ਆ ਕੇ ਇੱਥੇ ਜਿਹਨੂੰ ਕਹਿੰਦੇ ਨਾ ਅੱਗ 'ਚ ਤੇਲ ਪਾਇਆ ਔਰ ਬਿਨਾਂ ਕੋਈ ਸੋਚੇ ਸਮਝੇ।
ਹੂੰ ਹੂੰ
ਭਾਰਤ ਦੇ ਮੀਡੀਆ ਨੇ ਸ਼ੁਰੂ ਕਰਤਾ ਜੀ, ਉਹ ਤੇ ਗੁਰਦੁਆਰਿਆਂ ਵਿੱਚ ਰੇਡ ਸ਼ੁਰੂ ਕਰਤੀ, ਉੱਥੇ ਖਾਲਿਸਤਾਨੀਆਂ ਨੂੰ ਫੜ ਰਹੇ ਨੇ, ਜੋ ਕਿ ਸਰਾਸਰ ਅਸਲੀਅਤ ਤੋਂ ਕੋਸੋਂ ਦੂਰ ਸੀ।
ਜੀ।
ਅੱਜ ਇੱਕ ਮਰਡਰਰ, ਇੱਕ ਗੈਂਗ ਮੈਂਬਰ, ਭਾਵੇਂ ਉਹ 14 ਸਾਲ ਦਾ ਹੀ ਹੋਏ, ਅੱਜ 14-14 ਸਾਲ ਦੇ ਗੈਂਗ ਮੈਂਬਰਸ ਨੇ, 10ਵੀਂ ਚ ਪੜ੍ਹਦਾ ਹੈ, ਉਹ ਗੈਂਗ ਮੈਂਬਰ ਸਕੂਲ ਜਾ ਕੇ ਛੁਪਿਆ ਹੈ ਤੇ ਤੁਸੀਂ ਅੰਦਰ ਜਾ ਕੇ ਉਹਨੂੰ ਫੜੋਗੇ ਨਹੀਂ?
ਹੂੰ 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 ਬਿਲਕੁਲ। Crime is crime.
Crime is crime. ਬਲਕਿ ਚਰਚਾਂ ਨੂੰ ਚਾਹੀਦਾ ਕਿ ਕ੍ਰਿਮੀਨਲ ਹੈ, ਲਓ ਜੀ ਇਹਨੂੰ ਫੜੋ।
ਹੂੰ
ਜੇ ਤੁਸੀਂ ਇੱਥੇ ਟੂਰਿਸਟ ਵੀਜ਼ੇ ਤੇ ਆਏ ਹੋ, ਜੇ ਤੁਸੀਂ ਇੱਥੇ ਇਲੀਗਲ ਆਏ ਹੋ, ਜੇ ਤੁਸੀਂ ਇੱਥੇ ਪੜ੍ਹਨ ਆਏ ਹੋ ਤੇ ਬੱਚਾ ਇੱਥੇ ਪੈਦਾ ਹੋ ਗਿਆ, ਇਹਦਾ ਮਤਲਬ ਇਹ ਨਹੀਂ ਕਿ ਉਹ ਸਿਟੀਜ਼ਨ ਬਣ ਗਿਆ।
ਹੂੰ ਹੂੰ ਜੀ। ਹੂੰ
ਸਿਟੀਜ਼ਨ ਬਣਨ ਵਾਸਤੇ ਬੱਚੇ ਦੇ ਮਾਂ ਪਿਓ ਚੋਂ ਇੱਕ ਨੂੰ ਜਾਂ ਅਮਰੀਕਨ ਸਿਟੀਜ਼ਨ ਹੋਣਾ ਹੈ ਜਾਂ ਗ੍ਰੀਨ ਕਾਰਡ।
ਹੂੰ ਹੂੰ ਜਦੋਂ ਦਾ ਅਮਰੀਕਾ ਬਣਿਆ ਉਦੋਂ ਦਾ ਚੱਲ ਰਿਹਾ ਸੀ ਇਹ।
ਇਹ ਤੇ ਬਿਲਕੁਲ ਉਦੋਂ ਹੀ ਚੱਲ ਰਿਹਾ।
ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਲੱਗੀ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ ਤੋੜੀ ਗਈ ਹੈ ਕਿਸੇ ਸ਼ਰਾਰਤੀ ਅਨਸਰ ਵੱਲੋਂ। ਕੱਲ੍ਹ Punjab ਪੂਰਾ ਬੰਦ ਰਿਹਾ, Punjab ਪੂਰਾ ਤਰਾਸਦੀ ਦੇ ਵਿੱਚ ਫਸਿਆ ਰਿਹਾ ਕਿ ਲੋਕੀ ਰੋਡਾਂ ਤੇ ਉਤਰ ਗਏ, ਤੋੜ ਭੰਨ ਸ਼ੁਰੂ ਕਰ ਦਿੱਤੀ। ਕਿਸ ਤਰ੍ਹਾਂ ਦੇਖਦੇ ਹੋ ਸ਼ਰਾਰਤੀ ਲੋਕਾਂ ਨੂੰ, ਕੀ ਕਹੋਗੇ?
ਇਹ ਤੇ ਉੱਥੇ ਦੀ ਗਵਰਨਮੈਂਟ ਦੇ ਉੱਪਰ ਮੈਂ ਕਹਾਂਗਾ ਕਿ ਬਿਲਕੁਲ ਫੇਲੀਅਰ, ਜਿਹੜੇ ਸਾਡੇ ਪਾਰਟੀ ਉਹ ਫੇਲ ਹੋ ਚੁੱਕੀ ਹੈ। ਜੇ ਕਾਂਗਰਸ ਆਈ ਉਹ ਲੁੱਟ ਕੇ ਖਾ ਗਈ, ਜੇ ਪਾਰਟੀ ਆਈ ਇਹਨਾਂ ਨੇ ਕੋਈ ਨਹੀਂ ਕੀਤਾ, ਤੇ ਜੇ ਅਕਾਲੀ ਦਲ ਸੀ ਉਹਨਾਂ ਦੇ ਆਪਣੇ ਮਸਾਇਲ ਸਨ।
ਹੂੰ
ਕੇਜਰੀਵਾਲ ਦਾ ਜਿਹੜਾ ਜਾਦੂ ਸੀ, ਜਦੋਂ ਇਹ ਲੋਕਾਂ ਨੂੰ ਕਚਰੇ ਦੇ ਢੇਰ ਦਿਖਾਉਂਦਾ ਸੀ, ਇਹ ਦੇਖੋ ਜੀ ਦਿੱਲੀ ਕਿਤਨੀ ਗੰਦੀ ਹੈ।
ਜੀ।
ਹੁਣ ਤੇ 12 ਸਾਲ ਹੋ ਗਏ ਨੇ ਤੇ ਹੁਣ ਤੇ ਉਹ ਕਚਰੇ ਦੇ ਢੇਰ ਇਹਦੇ ਆਪਣੇ ਹੀ ਹੋ ਗਏ ਨੇ।
ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਦੇਸ਼ ਵਿਦੇਸ਼ ਦੇ ਮੁੱਦੇ ਵਰਿੰਦਰ ਦੇ ਨਾਲ। ਅੱਜ ਹਰ ਵੀਕ ਦੀ ਤਰ੍ਹਾਂ ਮੇਰੇ ਨਾਲ ਨੇ ਡਾਕਟਰ ਜਸਦੀਪ ਜੀ। ਡਾਕਟਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਰਿੰਦਰ ਜੀ, ਆਦਾਬ, ਨਮਸਤੇ। ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਸਦੀਪ ਜੀ, ਇਮੀਗ੍ਰੇਸ਼ਨ ਦਾ ਮੁੱਦਾ ਬਹੁਤ ਭਖਿਆ ਹੋਇਆ ਹੈ। 20 ਤਰੀਕ ਨੂੰ ਪ੍ਰੈਜ਼ੀਡੈਂਟ ਨਵੇਂ ਆਏ, ਲੋਕਾਂ ਨੇ ਸੀਰੀਅਸ ਨਹੀਂ ਲਿੱਤਾ ਸੀ ਇਮੀਗ੍ਰੇਸ਼ਨ ਨੂੰ, ਲੇਕਿਨ ਇੰਨਾ ਸੀਰੀਅਸ ਹੋ ਜਾਏਗਾ, ਕੀ ਇਹ ਸੋਚਿਆ ਸੀ? ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਦੇਖੋ, ਪ੍ਰੈਜ਼ੀਡੈਂਟ ਟਰੰਪ ਨੇ ਕੋਈ 20 ਤਰੀਕ ਨੂੰ ਇਹ ਨਹੀਂ ਕਿਹਾ, ਉਹ ਤੇ 2 ਸਾਲ ਤੋਂ ਕਹਿੰਦੇ ਆ ਰਹੇ ਸੀ ਕਿ ਮੇਰਾ ਪਹਿਲਾ ਮੁੱਦਾ ਹੀ ਇਹ ਹੋਏਗਾ ਕਿ ਮੈਂ ਆਂਦਿਆਂ ਹੀ ਇਮੀਗ੍ਰੇਸ਼ਨ ਜਿਹੜੇ ਇਲੀਗਲ ਕ੍ਰਿਮੀਨਲਸ ਨੇ, ਉਹਨਾਂ ਨੂੰ ਡਿਪੋਰਟ ਕਰਾਂਗਾ। ਜੀ। ਇਹ ਤੇ ਉਹ ਕਦੋਂ ਦਾ, ਬਲਕਿ ਇਹ ਤੇ ਉਹਨਾਂ ਦੀ ਕੈਂਪੇਨ ਦਾ ਸਭ ਤੋਂ ਪਹਿਲਾ ਉਹਨਾਂ ਦਾ ਮੁੱਦਾ ਹੀ ਇਹ ਸੀ। ਔਰ ਅਮਰੀਕਾ ਨੇ ਖੁੱਲ੍ਹ ਕੇ ਉਹਨਾਂ ਨੂੰ ਇਹਦੇ ਉੱਪਰ ਸਪੋਰਟ ਕੀਤਾ। ਜੀ। ਅੱਜ ਵੀ ਤੁਸੀਂ ਅਮਰੀਕਾ ਦੇ ਪੋਲਸ ਵੇਖੋ, 67% ਲੋਕ ਕਹਿੰਦੇ ਨੇ ਕਿ ਬਿਲਕੁਲ ਇਲੀਗਲ ਕ੍ਰਿਮੀਨਲਸ ਨੇ ਜਿਹੜੇ, ਉਹਨਾਂ ਨੂੰ ਡਿਪੋਰਟ ਹੋਣਾ ਚਾਹੀਦਾ ਹੈ। ਪਰ ਇੱਥੇ ਮੈਂ ਇੱਕ ਗੱਲ ਤੁਹਾਨੂੰ ਕਰਨਾ ਚਾਹਾਂਗਾ, ਜਿਹੜੀ ਕਿ ਬੜੀ ਸਾਡੀ ਕੌਮ ਦੀ ਤਰਾਸਦੀ ਹੈ ਕਿ ਅਸੀਂ ਰੂਮਰਸ ਔਰ ਹੋਕਸ ਇਹਨੂੰ ਬਹੁਤ ਜ਼ਿਆਦਾ ਹਵਾ ਦਿੰਦੇ ਹਾਂ। ਅਸੀਂ ਖਬਰ ਨੂੰ ਨਾ ਸੋਚਦੇ ਹਾਂ, ਨਾ ਪੜ੍ਹਦੇ ਹਾਂ, ਬਸ ਜਿਵੇਂ ਇੱਕ ਭੇਡ ਚਾਲ ਹੁੰਦੀ ਹੈ ਨਾ, ਕਿਸੇ ਨੇ ਕੁਝ ਕਹਿ ਦਿੱਤਾ, ਅਸੀਂ ਉਹਦੇ ਪਿੱਛੇ ਟੁਰ ਪੈਂਦੇ ਹਾਂ। ਬਿਲਕੁਲ। 2 ਦਿਨ ਪਹਿਲੇ ਖਬਰ ਆਈ ਸੀ ਕਿ ਆਈਸ ਨੇ ਗੁਰਦੁਆਰਿਆਂ 'ਚ ਰੇਡ ਕਰਤੀ। ਬਿਲਕੁਲ। ਇੱਥੇ ਲਾਲਾ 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 ਹੋ ਗਈ ਜੀ, ਉਹ ਗੁਰਦੁਆਰਿਆਂ 'ਚ ਟਰੰਪ ਨੇ ਰੇਡ ਕਰਤੀ, ਗੁਰਦੁਆਰਿਆਂ 'ਚ ਟਰੰਪ ਨੇ ਰੇਡ ਕਰਤੀ। ਔਰ ਕੁਝ ਇੱਕ ਸਾਡੀ ਸਿੱਖ ਜਥੇਬੰਦੀਆਂ ਨੇ, ਜੀ, ਜੋ ਕਿ ਇਹੋ ਜਿਹੇ ਮੌਕੇ ਦਾ ਫਾਇਦਾ ਚੁੱਕਦੀਆਂ ਨੇ, ਬੈਠੀਆਂ ਹੁੰਦੀਆਂ ਨੇ, ਜੀ, ਕਿ ਕਦੋਂ ਕੋਈ ਇਹੋ ਜਿਹੀ ਗੱਲ ਬਣੇ ਤੇ ਅਸੀਂ ਹੋਰ ਉਹਦੇ 'ਚ ਅੱਗ ਪਾਈਏ। ਉਹਨਾਂ ਨੇ ਵੀ ਵੱਡੇ ਵੱਡੇ ਬਿਆਨ ਦੇ ਦਿੱਤੇ, ਬਿਨਾਂ ਇਹਦੀ ਸੱਚਾਈ ਨੂੰ ਦੇਖੇ, ਬਿਨਾਂ ਵੈਰੀਫਾਈ ਕੀਤੇ ਕਿ ਤੁਸੀਂ ਇਹ ਕੀ ਹੋ ਰਿਹਾ ਹੈ, ਅਸੀਂ ਇਹਦੀ ਸੱਚਾਈ ਤੇ ਜਾਈਏ। ਉਹਨਾਂ ਨੇ ਵੀ ਕਹਿ ਦਿੱਤਾ ਜੀ ਬਹੁਤ ਗਲਤ ਹੋ ਰਿਹਾ ਹੈ, ਟਰੰਪ ਨੇ ਜੀ ਬੜਾ ਗਲਤ ਕੀਤਾ ਹੈ, ਤੇ ਅਸੀਂ ਵਕੀਲ ਹਾਂ, ਅਸੀਂ ਸਿੱਖਾਂ ਦੀ ਹੱਕਾਂ ਲਈ ਲੜਦੇ ਹਾਂ, ਸਾਨੂੰ ਪੈਸੇ ਭੇਜੋ।
Little knowledge very dangerous.
ਪਰ ਤੁਸੀਂ ਦੇਖਿਆ ਹੈ, ਜੀ, ਕਿ ਅਗਲੇ ਦਿਨ ਹੀ ਇਹ ਖਬਰ ਆ ਗਈ, ਕਿਸੇ ਗੁਰਦੁਆਰੇ ਤੇ ਰੇਡ ਨਹੀਂ ਹੋਈ। ਸਾਡੇ ਨਿਊਯਾਰਕ ਦੇ ਸਾਰੇ ਗੁਰਦੁਆਰਿਆਂ ਨੇ ਕਿਹਾ ਕਿ ਇੱਥੇ ਕਿਸੇ ਗੁਰਦੁਆਰੇ ਤੇ ਰੇਡ ਦੀ ਕੋਈ ਖਬਰ ਨਹੀਂ ਹੈ। ਆਈਸ ਨੇ ਆਪਣੀ ਆਫੀਸ਼ੀਅਲ ਲਿਸਟ ਕੱਢੀ, ਜਿੱਥੇ ਜਿੱਥੇ ਉਹਨਾਂ ਨੇ ਰੇਡ ਕੀਤੀ, ਜੀ, ਕਿਧਰੇ ਕੋਈ ਰੇਡ ਨਹੀਂ ਹੋਈ। ਤੇ ਇਹ ਜਿਹੜੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ, ਜੀ, ਇਹ ਬਹੁਤ ਬਿਨਾਂ ਸੋਚੇ ਸਮਝੇ। ਹੁਣ ਮੈਂ ਤੁਹਾਨੂੰ ਇਹਦੇ ਤੱਥ ਦਿੰਨਾ ਇਮੀਗ੍ਰੇਸ਼ਨ ਦੇ। ਅੱਜ ਅਮਰੀਕਾ ਵਿੱਚ 14 ਮਿਲੀਅਨ ਇਲੀਗਲ ਹੈ ਅਮਰੀਕਾ ਵਿੱਚ।
ਕ੍ਰੈਮ ਕੀਤਾ ਹੋਇਆ ਜਿਹੜਾ ਜੇ ਇਮੀਗ੍ਰੈਂਟ।
ਟੋਟਲ 14 ਮਿਲੀਅਨ, ਠੀਕ ਹੈ, 14 ਮਿਲੀਅਨ ਇਲੀਗਲ ਅਮਰੀਕਾ ਵਿੱਚ। ਜੀ। ਟਰੰਪ ਨੇ ਹੁਣ ਤੱਕ ਇਹਨਾਂ 7 ਦਿਨਾਂ ਵਿੱਚ 4500 ਬੰਦਾ ਅਰੈਸਟ ਕੀਤਾ ਹੈ। ਠੀਕ ਹੈ, ਸਭ ਜਾਨ ਜੀ ਲਾਤੀ, ਆਈਸ ਹਰ ਸ਼ਹਿਰਾਂ ਜਾ ਰਹੀ ਹੈ, ਬਿਲਕੁਲ। ਔਰ ਹਰ ਤਰਫ ਜਾ ਰਿਹਾ ਹੈ।
ਹਾਹਾਕਾਰ ਮਚੀ ਹੋਈ ਹੈ।
ਹਾਹਾਕਾਰ ਮਚ ਗਈ। ਬਿਲਕੁਲ। ਠੀਕ ਹੈ, 4500 ਬੰਦਾ ਉਹਨਾਂ ਨੇ ਅਰੈਸਟ ਕੀਤਾ ਹੈ, ਜਿਹੜਾ ਕਿ ਐਵਰੇਜ ਤੁਸੀਂ 7 ਦਿਨਾਂ ਨਾਲ ਕਰੋ ਤੇ 700 ਬੰਦਾ ਰੋਜ਼ ਤੇ ਆ ਰਿਹਾ ਹੈ। ਜੀ। 700 ਇਲੀਗਲ ਇਮੀਗ੍ਰੈਂਟ ਉਹ ਰੋਜ਼ ਦਾ ਫੜ ਰਹੇ ਨੇ। ਠੀਕ ਹੈ, 700 ਨੂੰ ਤੁਸੀਂ ਸਾਲ ਨਾਲ ਮਲਟੀਪਲਾਈ ਕਰੋ, ਮਤਲਬ ਸਾਲ ਦਾ 7.5 ਲੱਖ ਬੰਦਾ। ਤੁਸੀਂ 700 ਨੂੰ ਮੈਂ ਕਹਿੰਦਾ ਹੋਰ ਡਬਲ ਕਰ ਦਿਓ, ਤਿੰਨ ਗੁਣਾ ਕਰ ਦਿਓ, ਰੋਜ਼ ਦਾ ਉਹ 2000 ਬੰਦਾ ਫੜ ਰਹੇ ਨੇ। ਮੰਨ ਲਈ ਗੱਲ, ਚਲੋ ਜੀ, ਹੋਰ ਆਰਮੀ ਲੱਗ ਗਈ, 2000 ਬੰਦਾ ਰੋਜ਼ ਦਾ ਫੜ ਰਹੇ ਨੇ। ਤੇ ਸਾਲ ਵਿੱਚ ਕਿੰਨਾ ਹੋਇਆ? 7.5 ਲੱਖ। ਠੀਕ ਹੈ?
ਜੀ।
ਹੁਣ 14 ਮਿਲੀਅਨ ਨੂੰ ਤੁਸੀਂ ਕੱਢਣਾ ਹੈ, ਤੁਸੀਂ ਸਾਲ ਦਾ 7.5 ਲੱਖ ਕੱਢ ਰਹੇ ਹੋ, ਤੁਹਾਨੂੰ 18 ਸਾਲ ਲੱਗ ਜਾਣਗੇ। ਸਮਝ ਰਹੇ ਹੋ ਨਾ ਮੇਰੀ ਗੱਲ?
ਜੀ, ਬਿਲਕੁਲ।
ਤੇ ਬੰਦਿਆਂ ਨੂੰ ਇਹ ਸਮਝ ਨਹੀਂ ਹੈ। ਟਰੰਪ ਨੇ ਹਮੇਸ਼ਾ ਕਿਹਾ ਹੈ ਕਿ ਅਸੀਂ ਜਿਹੜੇ ਇਲੀਗਲ, ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ, ਕ੍ਰਿਮੀਨਲ, ਜਿਹੜੇ ਕਿ ਰੇਪਿਸਟ ਨੇ, ਮਰਡਰਰਸ ਨੇ, ਡਰੱਗ ਡੀਲਰਸ ਨੇ, ਰੌਬਰੀਆਂ ਕੀਤੀਆਂ ਨੇ, ਜਿਹੜੇ ਗੈਂਗ MS-13 ਦੇ ਮੈਂਬਰਸ ਨੇ, ਅਸੀਂ ਉਹਨਾਂ ਨੂੰ ਕੱਢਣੇ ਆ।
ਟੈਰਰਿਸਟ ਵੀ ਉਹਦੇ ਵਿੱਚ ਆ ਗਏ।
ਟੈਰਰਿਸਟ ਵੀ ਹੈ ਨੇ, ਉਹਨਾਂ ਨੂੰ ਕੱਢਣਾ ਹੈ। ਔਰ ਉਹਨਾਂ ਦੀ ਸੰਖਿਆ ਪੂਰੀ 6.5 ਲੱਖ।
ਇਹਦੇ ਵਿੱਚ ਬਾਰਡਰ
ਇਲੀਗਲ ਕ੍ਰਿਮੀਨਲਸ 6.5 ਲੱਖ ਹੈ, ਜਿਹਦਾ ਕਿ ਇੱਥੇ ਦੀ ਆਈਸ ਨੂੰ ਪਤਾ ਹੈ, ਉਹਨਾਂ ਦੇ ਨਾਂ ਵੀ ਪਤਾ ਨੇ ਕਿ ਇਹਨਾਂ ਨੇ ਕ੍ਰਾਈਮਸ ਕੀਤੇ ਨੇ, ਇਹ ਮਰਡਰਰਸ ਨੇ, ਇਹਨਾਂ ਨੂੰ ਅਸੀਂ ਫੜਨਾ ਹੈ। ਉਹ ਉਹਨਾਂ ਦੇ ਪਿੱਛੇ ਜਾ ਰਹੇ ਨੇ। ਉਹਦੇ ਇਲਾਵਾ ਅਮਰੀਕਾ ਵਿੱਚ 1.4 ਮਿਲੀਅਨ ਨੇ ਜਿਨ੍ਹਾਂ ਦੇ ਉੱਪਰ ਡਿਪੋਰਟੇਸ਼ਨ ਆਰਡਰ ਲੱਗੇ ਨੇ। 1.4 ਮਤਲਬ 14 ਲੱਖ ਬੰਦੇ ਜਿਨ੍ਹਾਂ ਦੇ ਉੱਪਰ ਡਿਪੋਰਟੇਸ਼ਨ ਆਰਡਰ, ਜਿਨ੍ਹਾਂ ਦੇ ਕੇਸ ਐਂਡ ਤੱਕ ਜਾ ਕੇ ਸਾਰਾ ਉਹਨਾਂ ਨੇ ਕਰ ਲਿਆ, ਜੱਜਾਂ ਦੇ ਸਾਹਮਣੇ ਵੀ ਚਲੇ ਗਏ, ਅਪੀਲਾਂ ਵੀ ਕਰ ਲਈਆਂ, ਉਸ ਤੋਂ ਬਾਅਦ ਵੀ ਉਹਨਾਂ ਦੇ ਕੇਸ ਰਿਫਿਊਜ਼ ਹੋ ਗਏ ਨੇ ਤੇ ਜੱਜ ਨੇ ਡਿਪੋਰਟੇਸ਼ਨ ਲਾਤੀ ਸੀ।
ਜਿਨ੍ਹਾਂ ਦੇ ਕੇਸ ਰਿਫਿਊਜ਼ ਹੋ ਗਏ।
ਪਰ ਉਹ ਵਾਪਸ ਨਹੀਂ ਗਏ, ਉਹ ਅਮਰੀਕਾ 'ਚ ਹੀ ਰਹਿ ਰਹੇ ਨੇ। ਉਹਨਾਂ ਨੂੰ ਵੀ ਇਹਨਾਂ ਨੇ ਉਹਨਾਂ ਦੇ ਪਿੱਛੇ ਵੀ ਜਾਣਾ ਹੈ। ਮੇਨ ਉਹਨਾਂ ਜਿਹੜਾ ਤੁਸੀਂ ਸੁਣ ਰਹੇ ਹੋ ਨਾ, 18,000 ਇੰਡੀਆ ਭੇਜ ਰਹੇ ਨੇ, ਮੋਦੀ ਨੇ ਕਿਹਾ ਅਸੀਂ 18,000 ਲੈ ਲਵਾਂਗੇ। ਉਹ ਬੰਦੇ ਨੇ ਜਿਨ੍ਹਾਂ ਦੇ ਡਿਪੋਰਟੇਸ਼ਨ ਲੱਗੀ ਹੋਈ ਹੈ। ਬਾਕੀ ਜਿਹੜੇ ਹੈ ਨੇ, ਜਿਹੜੇ ਅੱਜ ਤੁਸੀਂ ਇੱਥੇ ਹੋ, ਉਹ ਫਰਜ਼ ਕਰੋ ਕੱਲ੍ਹ ਤੁਹਾਨੂੰ ਉਹਨਾਂ ਨੇ ਫੜਨਾ ਹੈ, ਤੁਹਾਡਾ ਕ੍ਰਿਮੀਨਲ ਰੈਕੋਰਡ ਹੈ। ਤੁਸੀਂ ਇਲੀਗਲ ਹੋ ਤੇ ਤੁਹਾਡਾ ਕ੍ਰਿਮੀਨਲ ਰੈਕੋਰਡ ਹੈ, ਉਹਨਾਂ ਰੇਡ ਮਾਰੀ, ਤੁਹਾਨੂੰ ਫੜਿਆ, ਮੈਂ ਤੁਹਾਡੇ ਨਾਲ ਬੈਠਾ। ਮੈਂ ਇਲੀਗਲ ਹਾਂ, ਪਰ ਮੇਰਾ ਕ੍ਰਿਮੀਨਲ ਰੈਕੋਰਡ ਨਹੀਂ ਹੈ। ਉਹ ਮੈਨੂੰ ਛੱਡ ਨਹੀਂ ਦੇਣਗੇ।
ਆਟੇ ਨਾਲ ਪਲੇਥਣ ਤੇ ਲੱਗੇਗਾ।
ਆਟੇ ਨਾਲ ਪਲੇਥਣ ਲੱਗ ਜਾਣਾ। ਤੇ ਇਸ ਕਰਕੇ ਮੈਂ ਸਾਡੇ ਜਿਹੜੇ ਹੈ ਨੇ ਆਪਣੇ ਸਾਰੇ ਵਿਊਅਰਸ ਨੂੰ ਇਹ ਕਹਾਂਗਾ ਕਿ ਤੁਸੀਂ ਆਟੇ ਨਾਲ ਨਾ ਬੈਠੋ। ਜਿਹੜਾ ਬੰਦਾ ਪਤਾ ਹੈ ਕਿ ਇਹਦੇ ਉੱਪਰ ਇਸ਼ੂਜ਼ ਨੇ, ਤੁਸੀਂ ਉਹਨਾਂ ਨਾਲ ਪਨਾਹ ਨਾ ਦਿਓ। ਔਰ ਸਾਡੀ ਵੀ ਕਮਿਊਨਿਟੀ ਵਿੱਚ ਬੜੇ ਨੇ। ਕਈ ਬੰਦਿਆਂ ਨੇ ਸਾਡੇ ਇੱਥੇ ਵੀ ਆ ਕੇ, ਕਈ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਕਈ ਕ੍ਰਿਮੀਨਲ ਕੰਮ ਕੀਤੇ ਹੋਏ ਨੇ, ਕਰ ਰਹੇ ਨੇ ਔਰ ਇਲੀਗਲ ਨੇ, ਉਹਨਾਂ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਡਾਕਟਰ ਜਸਦੀਪ ਜੀ, ਕੁਝ ਵਕੀਲ ਨੇ, ਕੁਝ ਲਾਇਰ ਨੇ, ਉਹ ਵੀ ਡਰਾ ਰਹੇ ਨੇ ਲੋਕਾਂ ਨੂੰ, ਆਪਣੀਆਂ ਜੇਬਾਂ ਗਰਮ ਕਰ ਰਹੇ ਨੇ, ਕੰਮ ਵੱਲ ਘੱਟ ਧਿਆਨ ਦਿੰਦੇ ਨੇ, ਆਨਲਾਈਨ ਜ਼ਿਆਦਾ ਬੈਠੇ ਰਹਿੰਦੇ। ਉਹਨਾਂ ਨੂੰ ਕੀ ਕਹੋਗੇ? ਉਹ ਇੱਕ ਦੁਕਾਨਦਾਰੀ, ਬਿਜ਼ਨਸ।
ਉਹਨਾਂ ਨੂੰ ਤੇ ਜਿਹੜੇ ਅਸਲੀ ਵਕੀਲ ਨੇ, ਉਹ ਤੇ ਮੈਂ ਕਹਾਂਗਾ ਕਿ ਉਹਨਾਂ ਦੀ ਤੇ ਇਸ ਵੇਲੇ ਦੁਕਾਨ ਜਿਹੜੀ ਹੈ ਉਹ ਹੋਰ ਚੱਲੇਗੀ।
ਗਰਮ ਹੋ ਗਈ।
ਕਿਉਂਕਿ ਹੁਣ ਕੇਸਿਸ ਆਣਗੇ, ਜਿਹੜੇ ਲੋਕ ਪਹਿਲਾਂ ਵੀ ਨਹੀਂ ਕੁਝ ਕਰ ਰਹੇ ਸੀ, ਹੁਣ ਉਹ ਫਟਾਫਟ ਕਹਿਣਗੇ ਵੀ ਸਾਡਾ ਕੁਝ ਕਰੋ। ਤੇ ਵਕੀਲਾਂ ਵਾਸਤੇ ਤੇ ਠੀਕ ਹੈ, ਔਰ ਵਕੀਲ ਹੈਲਪ ਵੀ ਕਰਦੇ ਨੇ। ਮੈਂ ਇਸ ਵਕੀਲਾਂ ਨੂੰ ਮੈਂ ਨਹੀਂ ਕਹਾਂਗਾ, ਕਿ ਵਕੀਲ ਤੇ ਬਿਲਕੁਲ ਹੈਲਪ ਕਰਦੇ ਨੇ ਔਰ ਵਕੀਲਾਂ ਦੀ ਜ਼ਰੂਰਤ ਵੀ ਹੁੰਦੀ ਹੈ, ਪਰ ਜਿਹੜੀ ਸਾਨੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ ਇਹ ਸੋਚ ਸਮਝ ਕੇ ਚੱਲਣਾ ਚਾਹੀਦਾ ਕਿ ਹਰ ਗੱਲ ਵਿੱਚ ਅਸੀਂ ਇੱਥੇ ਜੀ ਇਹ ਹੋ ਗਿਆ, ਉੱਥੇ ਗੁਰਦੁਆਰਿਆਂ ਵਿੱਚ ਹੋ ਗਿਆ, ਉੱਥੇ ਜੀ ਇੱਥੇ ਰੇਡ ਹੋ ਗਈ, ਬਿਨਾਂ ਤੱਥ ਦੇ ਕਿਸੇ ਗੱਲ ਨੂੰ ਸੋਚੇ ਸਮਝੇ ਸਾਨੂੰ ਐਵੇਂ ਹੀ ਨਹੀਂ ਅਫਵਾਹਾਂ ਫੈਲਾਉਣੀਆਂ ਚਾਹੀਦੀਆਂ।
ਡਾਕਟਰ ਜਸਦੀਪ ਜੀ, ਕਿ ਪਹਿਲਾਂ ਸੀ ਕਿ ਗੁਰਦੁਆਰਿਆਂ ਦੇ ਵਿੱਚ ਜਾਂ ਮੰਦਿਰ ਜਾਂ ਮਸਜਿਦ ਦੇ ਵਿੱਚ ਜਾਂ ਹਸਪੀਟਲਾਂ ਦੇ ਵਿੱਚ ਨਹੀਂ ਜਾ ਸਕਦੀ ਸੀ ਆਈਸ ਇਮੀਗ੍ਰੇਸ਼ਨ। ਇਹ ਹੁਣ ਦਾ ਰੂਲ ਜਿਹੜਾ ਸੀ ਉਹ ਡਿਫਰੈਂਟ ਕੀ ਹੋਇਆ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਲੋਕਾਂ ਨੂੰ, ਇੰਡੀਅਨ ਮੀਡੀਆ ਨੂੰ ਉਹ ਮਿਸਗਾਈਡ ਹੋਏ ਨੇ ਥੋੜ੍ਹੇ ਜਿਹੇ, ਕਿਉਂਕਿ ਉਹਨਾਂ ਨੇ ਕਿਹਾ
ਦੇਖੋ ਜੀ, ਜਿਹੜਾ ਸਾਡਾ ਇੰਡੀਅਨ ਮੀਡੀਆ ਹੈ, ਸੋਸ਼ਲ ਮੀਡੀਆ ਇੰਡੀਆ ਦਾ, ਜੀ, ਉਹਨਾਂ ਨੇ ਇਹਨੂੰ ਇੱਕ ਹੋਰ ਰੰਗ ਦਿੱਤਾ। ਜੀ। ਇੱਥੇ ਜਿਹੜਾ ਸਾਡੀਆਂ ਸਿੱਖ ਸੋਸ਼ਲ ਮੀਡੀਆ ਹੈ, ਉਹਨਾਂ ਨੇ ਇਹਨੂੰ ਇੱਕ ਹੋਰ ਰੰਗ ਦਿੱਤਾ। ਕਈ ਸਾਡੀ ਇੱਥੇ ਸਿੱਖ ਸੰਸਥਾਵਾਂ ਜਿਹੜੀਆਂ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਸਿੱਖਾਂ ਦੇ ਨਾਲ ਖੜ੍ਹੇ ਹੁੰਦੇ ਹਾਂ, ਉਹਨਾਂ ਨੇ ਆ ਕੇ ਇੱਥੇ ਜਿਹਨੂੰ ਕਹਿੰਦੇ ਨਾ ਅੱਗ 'ਚ ਤੇਲ ਪਾਇਆ ਔਰ ਬਿਨਾਂ ਕੋਈ ਸੋਚੇ ਸਮਝੇ। ਭਾਰਤ ਦੇ ਮੀਡੀਆ ਨੇ ਸ਼ੁਰੂ ਕਰ ਦਿੱਤਾ ਜੀ, ਉਹ ਤੇ ਗੁਰਦੁਆਰਿਆਂ ਵਿੱਚ ਰੇਡ ਸ਼ੁਰੂ ਕਰਤੀ, ਉੱਥੇ ਖਾਲਿਸਤਾਨੀਆਂ ਨੂੰ ਫੜ ਰਹੇ ਨੇ। ਜੀ। ਜੋ ਕਿ ਸਰਾਸਰ ਅਸਲੀਅਤ ਤੋਂ ਕੋਸੋਂ ਦੂਰ ਸੀ। ਇਹ ਕੁਝ ਵੀ ਨਹੀਂ ਹੋਇਆ। ਜੀ। ਹਾਂ, ਹੋਇਆ ਕੀ ਹੈ ਕਿ ਅੱਜ ਬਾਈਡਨ ਐਡਮਿਨਿਸਟ੍ਰੇਸ਼ਨ ਤੇ ਓਬਾਮਾ ਵੇਲੇ ਤੋਂ ਕਈ ਸੈਂਕਚੁਰੀ ਸਿਟੀਜ਼ ਬਣ ਗਈਆਂ ਸੀ। ਜੀ। ਉਹਨਾਂ ਨੇ ਉੱਥੇ ਇਹ ਕਿਹਾ ਸੀ ਵੋਟਾਂ ਲੈਣ ਦੀ ਖਾਤਰ ਕਿ ਜਿਹੜੇ ਵੀ ਇਲੀਗਲ, ਖਾਸ ਕਰ ਸਾਊਥ ਸੈਂਟਰਲ ਅਮਰੀਕਾ ਤੋਂ ਆ ਰਹੇ ਨੇ, ਇੱਥੇ ਆ ਜਾਓ, ਤੁਹਾਨੂੰ ਕੋਈ ਪੁੱਛੇਗਾ ਨਹੀਂ। ਔਰ ਉਹਨਾਂ ਨੇ ਹੋਰ ਜਿਹਨੇ ਆਈਸ ਦੀ ਰਾਹ ਵਿੱਚ ਰੋੜੇ ਅਟਕਾਉਣ ਵਾਸਤੇ ਉਹਨਾਂ ਨੇ ਇਹ ਅਨਾਉਂਸ ਕਰਤਾ ਵੀ ਸਕੂਲਾਂ ਵਿੱਚ ਨਹੀਂ ਜਾ ਸਕਦੇ ਤੁਸੀਂ, ਰਿਲੀਜੀਅਸ ਪਲੇਸਿਸ, ਚਰਚਾਂ ਵਿੱਚ, ਮਸਜਿਦਾਂ ਵਿੱਚ, ਮੰਦਰਾਂ ਵਿੱਚ, ਗੁਰਦੁਆਰਿਆਂ ਵਿੱਚ ਨਹੀਂ ਜਾ ਸਕਦੇ। ਜੀ। ਤੁਸੀਂ ਕਿਸੇ ਦਾ ਵਿਆਹ ਹੋ ਰਿਹਾ ਹੋਏ, ਤੁਹਾਨੂੰ ਪਤਾ ਹੈ ਅੰਦਰ ਕੋਈ ਇਲੀਗਲ ਹੈ, ਤੁਸੀਂ ਉੱਥੇ ਨਹੀਂ ਜਾ ਸਕਦੇ। ਇਹ ਜੋ ਕਿ ਸਰਾਸਰ ਗਲਤ ਹੈ। ਅੱਜ ਇੱਕ ਮਰਡਰਰ, ਇੱਕ ਗੈਂਗ ਮੈਂਬਰ, ਭਾਵੇਂ ਉਹ 14 ਸਾਲ ਦਾ ਹੀ ਹੋਏ, ਅੱਜ 14-14 ਸਾਲ ਦੇ ਗੈਂਗ ਮੈਂਬਰਸ ਨੇ, 10ਵੀਂ ਚ ਪੜ੍ਹਦਾ ਹੈ, ਉਹ ਗੈਂਗ ਮੈਂਬਰ ਸਕੂਲ ਜਾ ਕੇ ਛੁਪਿਆ ਹੈ, ਤੇ ਤੁਸੀਂ ਅੰਦਰ ਜਾ ਕੇ ਉਹਨੂੰ ਫੜੋਗੇ ਨਹੀਂ?
ਫੜਨਗੇ, ਬਿਲਕੁਲ ਫੜਨਗੇ।
ਕੱਲ੍ਹ ਕੋਈ ਅੱਜ ਗੈਂਗ ਮੈਂਬਰ ਜਾ ਕੇ ਚਰਚ ਵਿੱਚ ਚਲਾ ਜਾਏ ਤੇ ਤੁਸੀਂ ਉਹਨੂੰ ਜਾ ਕੇ ਅੰਦਰ ਫੜੋਗੇ ਨਹੀਂ? ਬਲਕਿ ਚਰਚਾਂ ਨੂੰ ਆਪ ਚਾਹੀਦਾ ਉਹਨੂੰ ਹਵਾਲੇ ਕਰਨ।
Crime is crime.
Crime is crime. ਬਲਕਿ ਚਰਚਾਂ ਨੂੰ ਚਾਹੀਦਾ ਕਿ ਕ੍ਰਿਮੀਨਲ ਹੈ, ਇਹ ਲਓ ਜੀ, ਇਹਨੂੰ ਫੜੋ। ਸੇਮ ਗੁਰਦੁਆਰਿਆਂ ਤੇ ਵੀ ਲਾਗੂ ਹੈ, ਸੇਮ ਮੰਦਰਾਂ ਤੇ ਵੀ ਲਾਗੂ ਹੈ। ਤੇ ਇਸ ਗੱਲ ਨੂੰ ਜਿਹਨੂੰ ਕਹਿੰਦੇ ਨਾ ਤੂਲ ਦੇ ਕੇ ਹੋਰ ਵੱਡਾ ਕੀਤਾ ਗਿਆ ਜੀ, ਇਹ ਤੇ ਗੁਰਦੁਆਰੇ ਉਹ। ਅੱਛਾ, ਦੂਜੀ ਗੱਲ ਮੈਂ ਵੇਖੀ ਹੈ ਕਿ ਨਾ ਮੈਨੂੰ ਕਿਸੇ ਚਰਚ ਤੋਂ ਕੋਈ ਬਿਆਨ ਆਇਆ ਹੈ, ਨਾ ਕਿਸੇ ਮੰਦਰ ਤੋਂ, ਨਾ ਕਿਸੇ ਮਸਜਿਦ ਤੋਂ।
ਮਸਜਿਦ ਤੋਂ।
ਸਿਰਫ ਸਾਡੀ ਇਹ ਸਿੱਖ ਇੱਕ ਦੋ ਸੰਸਥਾਵਾਂ ਨੇ, ਇਹਨਾਂ ਨੇ ਉਹਨੂੰ ਤੂਲ ਪਕੜ ਕੇ ਤੇ ਸਭ ਪਾਸੇ ਖਬਰ ਫੈਲਾਈ ਹੈ। ਜੇ ਕਿਸੇ ਨੇ ਖਬਰ ਪਾਈ ਵੀ ਸੀ ਤੇ ਤੁਸੀਂ ਆਰਗੇਨਾਈਜੇਸ਼ਨਸ ਹੋ, ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਵੀ ਅਸੀਂ ਵਕੀਲ ਹਾਂ। ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਸਾਰੇ ਅਸੀਂ ਜਾਣਦੇ ਹਾਂ ਉਹਨਾਂ ਦੇ ਬਿਆਨ ਆਏ ਨੇ, ਔਰ ਮੈਂ ਸਮਝਦਾ ਕਿ ਸਾਰੇ ਫੇਲਡ ਵਕੀਲ ਨੇ। ਇਹਨਾਂ ਨੂੰ ਹੋਰ ਕਿਧਰੇ ਜੌਬਾਂ ਨਹੀਂ ਮਿਲੀਆਂ, ਬਾਰ ਬੜੀ ਮੁਸ਼ਕਲ ਨਾਲ ਇਹਨਾਂ ਪਾਸ ਕੀਤੇ ਨੇ ਤੇ ਆਪੇ ਹੀ ਇਹਨਾਂ ਨੇ ਫਿਰ ਇੱਕ ਆਰਗੇਨਾਈਜੇਸ਼ਨ, ਐਕਟਿਵਿਸਟ ਆਰਗੇਨਾਈਜੇਸ਼ਨ ਬਣਾ ਕੇ ਲੱਗ ਪਏ ਨੇ। ਤੇ ਇਹ ਇਹਨਾਂ ਨੂੰ ਬਸ ਮੌਕਾ ਮਿਲਦਾ ਹੈ ਕਿ ਇੱਥੇ ਕਿਧਰੇ ਨਾ ਕਿਧਰੇ ਸਿੱਖਾਂ ਨੂੰ ਵਿਕਟਮਾਈਜ਼ ਕਰੀਏ, ਸਿੱਖਾਂ ਨੂੰ ਡਰਾਈਏ ਤੇ ਇਹਨਾਂ ਕੋਲੋਂ ਪੈਸੇ ਇਕੱਠੇ ਕਰੀਏ ਤੇ ਆਪਣੀ ਦੁਕਾਨ ਚਲਾਈਏ।
ਉਹੀ ਗੱਲ ਕਰਦੇ ਕਿ ਆਨਲਾਈਨ ਜ਼ਿਆਦਾ ਬੈਠੇ ਰਹਿੰਦੇ ਨੇ ਇਦਾਂ ਦੇ ਵਕੀਲ ਆਪਣੇ ਲਾਈਵ ਹੋ ਕੇ ਕਿ
ਮੈਂ ਵਕੀਲਾਂ ਦੀ ਨਹੀਂ ਗੱਲ ਕਰ ਰਿਹਾ, ਮੈਂ ਆਰਗੇਨਾਈਜੇਸ਼ਨ ਦੀ ਗੱਲ ਕਰ ਰਿਹਾ। ਵਕੀਲ ਸਾਡੇ ਬਹੁਤ ਅੱਛੇ ਨੇ, ਇੱਥੇ ਸਾਡੇ ਕੈਲੀਫੋਰਨੀਆ ਤੋਂ ਬੜੇ ਅੱਛੇ ਵਕੀਲ ਨੇ ਜਿਹੜੇ ਸਿੱਖਾਂ ਦੇ ਬੜੀ ਮਦਦ ਕਰਦੇ ਨੇ। ਔਰ ਉਹਨਾਂ ਦੀ ਕੋਈ ਨਹੀਂ, ਬਾਕੀ ਨਿਊਯਾਰਕ ਵਿੱਚ, ਵਾਸ਼ਿੰਗਟਨ ਵਿੱਚ ਕਈ ਸਾਡੇ ਵਕੀਲ ਨੇ ਜਿਹੜੇ ਬਹੁਤ ਅੱਛੇ ਕਰਦੇ ਨੇ। ਪਰ ਇਹ ਮੈਂ ਆਰਗੇਨਾਈਜੇਸ਼ਨਸ ਦੀਆਂ ਗੱਲਾਂ ਕਰ ਰਿਹਾ, ਜਿਹੜੇ ਆਪਣੇ ਆਪ ਨੂੰ ਐਕਟਿਵਿਸਟ ਸਮਝਦੇ ਨੇ ਜਾਂ ਸਿੱਖ ਰਾਈਟਸ ਵਾਸਤੇ ਅਸੀਂ ਲੜ ਰਹੇ ਹਾਂ। ਤੇ ਇਹ ਸਿਰਫ ਇੱਕ ਇਹਨਾਂ ਦਾ, ਜਿਹਨੂੰ ਕਹਿੰਦੇ ਨਾ, ਬਿਲਕੁਲ, ਅੱਗ ਲਾਉਣ ਦਾ ਤਰੀਕਾ ਹੈ।
ਤੁਸੀਂ ਵੀ ਸਿੱਖ ਲੀਡਰ ਹੋ, ਤੁਹਾਡੀ ਨਿਊਯਾਰਕ ਕਿਸੇ ਗੁਰੂ ਘਰ ਦੇ ਵਿੱਚ ਗੱਲਬਾਤ ਹੋਈ ਹੈ, ਉਹਨਾਂ ਨੇ ਕੀ ਦੱਸਿਆ ਕਿ ਇਹ ਸਾਰਾ?
ਮੇਰੀ ਗੱਲਬਾਤ ਤੋਂ ਇਲਾਵਾ ਹੁਣ ਤੇ ਉਹਨਾਂ ਦੇ ਬਿਆਨ ਆ ਗਏ ਨੇ, ਉਹਨਾਂ ਦੀ ਸਟੇਟਮੈਂਟਸ ਆ ਗਈਆਂ ਨੇ ਕਿ ਕਿਧਰੇ ਵੀ ਨਹੀਂ ਹੋਇਆ, ਆਲ ਹੋਕਸ। ਨਿਊਯਾਰਕ ਦੇ ਸਾਰੇ ਵੱਡੇ ਗੁਰਦੁਆਰਿਆਂ ਤੋਂ ਸਟੇਟਮੈਂਟਸ ਆ ਗਈਆਂ ਨੇ। ਬਿਲਕੁਲ। ਆਈਸ ਦੀ ਤੇ ਉਹਨਾਂ ਦੀ ਜਿਹੜੀ ਉਹਨਾਂ ਨੇ ਆਪਣੀ ਰੋਸਟਰ ਕੱਢਿਆ ਹੋਇਆ ਸੀ, ਕਿੱਥੇ ਕਿੱਥੇ ਨਿਊਯਾਰਕ 'ਚ ਮਾਰਿਆ, ਕੋਈ ਰੇਡ ਕੀਤੀ, ਉੱਥੇ ਕਿਸੇ ਗੁਰਦੁਆਰੇ ਦਾ ਨਾਂ ਨਹੀਂ। ਜੀ। ਤੇ ਇਹ ਤੇ ਸਾਰਾ ਹੋਕਸ ਸੀਗਾ, ਕੁਝ ਇੰਡੀਅਨ ਮੀਡੀਆ ਨੇ ਚੁੱਕਿਆ, ਉਹ ਕੋਈ ਸਾਡੀ ਇੱਥੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੇ ਚੁੱਕਿਆ।
ਕੁਝ ਕੰਟਰੀਆਂ ਦੇ ਵਿੱਚੋਂ ਇੱਥੋਂ ਦੋ ਪਲੇਨ ਵੀ ਭੇਜੇ ਗਏ ਨੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ। ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਵਾਪਸ ਵੀ ਬਾਅਦ ਚ ਮੰਗਾਇਆ ਗਿਆ, ਕੀ ਇਹ ਗੱਲ ਕੀ ਸੀ ਇਹਦੇ ਵਿੱਚ?
ਦੇਖੋ, ਮੈਂ ਇਹਦੇ ਵਿੱਚ ਇਹ ਕਹਾਂਗਾ ਕਿ ਇਹ ਕੋਲੰਬੀਆ ਜਿਹੜਾ ਮੁਲਕ ਹੈ, ਉੱਥੇ ਦੇ ਡਿਪੋਰਟੀਜ਼ ਨੂੰ ਭੇਜਿਆ ਗਿਆ। ਜੀ। ਤੇ ਕੋਲੰਬੀਆ ਨੇ ਉਹਨਾਂ ਨੂੰ ਲੈਣ ਤੋਂ ਇਨਕਾਰ ਕਰਤਾ ਤੇ ਉਹ ਜਹਾਜ਼ ਵਾਪਸ ਭੇਜ ਤੇ। ਪ੍ਰੈਜ਼ੀਡੈਂਟ ਟਰੰਪ ਉਸ ਵੇਲੇ ਗੋਲਫ ਖੇਡ ਰਹੇ ਸੀ। ਜੀ। ਉਹਨਾਂ ਨੇ ਗੋਲਫ ਖੇਡਦੇ ਖੇਡਦੇ ਹੀ ਟਵੀਟ ਕੀਤਾ, ਜੀ, ਕਿ ਤੁਸੀਂ ਜੇ ਇਹ ਪਲੇਨ ਮੇਰੇ ਨਹੀਂ ਵਾਪਸ ਲਏ ਤੇ ਮੈਂ ਤੁਹਾਨੂੰ ਕਿਊਬਾ ਬਣਾ ਦਿਆਂਗਾ। 50% ਤੁਹਾਡਾ, 25% ਤੇ ਮੈਂ ਹੁਣੇ ਟੈਰਿਫ ਲਾਣ ਲੱਗਾ ਕੋਲੰਬੀਆ ਤੋਂ ਜੋ ਵੀ ਸਮਾਨ ਅਮਰੀਕਾ ਆਂਦਾ ਹੈ। ਜੀ। 25% ਮੈਂ ਟੈਰਿਫ ਹੁਣ ਲਾਣ ਲੱਗਾ ਤੇ ਅਗਲੇ ਹਫ਼ਤੇ ਨੂੰ 50% ਕਰ ਦੇਵਾਂਗਾ। ਤੁਹਾਡੇ ਸਾਰੇ ਐਮਬੈਸੀ ਉੱਥੇ ਵੀਜ਼ੇ ਬੰਦ, ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਨੇ ਉਹ ਕੈਂਸਲ, ਤੇ ਜਿਹੜੇ ਤੁਹਾਡੇ ਆਫੀਸ਼ੀਅਲਸ ਇੱਥੇ ਨੇ ਉਹਨਾਂ ਦੇ ਵੀ ਵੀਜ਼ੇ ਕੈਂਸਲ। ਇਹ ਉਹਨਾਂ ਨੇ ਟਵੀਟ ਕੀਤਾ।
ਹਾਹਾਕਾਰ ਮਚ ਗਈ।
ਉਸ ਤੋਂ 2 ਘੰਟੇ ਬਾਅਦ ਉਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਨੇ ਕਿਹਾ ਕਿ ਮੈਂ ਆਪਣਾ ਜਹਾਜ਼, ਪਰਸਨਲ ਜਹਾਜ਼ ਪ੍ਰੈਜ਼ੀਡੈਂਟ ਦਾ ਭੇਜ ਰਿਹਾ ਕਿ ਜਿਹੜੇ ਬੰਦੇ ਤੁਸੀਂ ਭੇਜਣੇ ਨੇ, ਸਾਡਾ ਜਹਾਜ਼ ਉਹਨਾਂ ਨੂੰ ਲੈ ਕੇ ਆਏਗਾ। ਤੇ ਇਹ ਹੁੰਦੀ ਹੈ ਇੱਕ ਲੀਡਰ ਦੀ ਤਾਕਤ, ਇਹ ਹੁੰਦੀ ਹੈ ਇੱਕ ਸਟੇਟਸਮੈਨ ਦੀ, ਕੰਟਰੀ ਦੀ ਤਾਕਤ, ਜੋ ਕਿ ਪ੍ਰੈਜ਼ੀਡੈਂਟ ਟਰੰਪ ਨੇ ਦਿਖਾਈ। ਬਿਲਕੁਲ। ਔਰ ਅੱਜ ਪੂਰੀ ਦੁਨੀਆ 'ਚ ਮੈਸੇਜ ਗਿਆ ਹੈ। ਔਰ ਪ੍ਰਧਾਨ ਮੰਤਰੀ ਮੋਦੀ ਦੀ ਮੈਂ ਇਸ ਕਰਕੇ ਸਰਾਹਨਾ ਕਰਾਂਗਾ ਕਿ ਭਾਰਤ ਨੇ ਪਹਿਲੇ ਹੀ ਕਹਿ ਦਿੱਤਾ, ਜੀ, ਕਿ ਅਸੀਂ 18,000 ਵਾਪਸ ਲਵਾਂਗੇ, 2.5 ਲੱਖ ਜਿਹੜਾ ਹੋਰ ਪਿਆ ਉਹ ਵੀ ਵਾਪਸ ਲਵਾਂਗੇ। ਜੀ। ਕਿਉਂਕਿ ਇਹ ਇੱਕ ਕੰਟਰੀਆਂ ਦਾ ਆਪਸ ਵਿੱਚ ਇੱਕ ਰਿਲੇਸ਼ਨਸ਼ਿਪ ਹੁੰਦੇ ਨੇ। ਜੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋ ਵੀ ਤੁਹਾਡੇ ਆਪਣੇ ਨਾਗਰਿਕ ਨੇ ਤੇ ਮੈਂ ਉਹਨਾਂ ਨੂੰ ਵਾਪਸ ਨਹੀਂ ਲਵਾਂਗਾ, ਇਹ ਤੇ ਕੋਈ ਗੱਲ ਨਹੀਂ ਹੋਈ ਨਾ।
ਬਿਲਕੁਲ। ਇਹਦੇ ਵਿੱਚ ਜਿਹੜੇ ਕ੍ਰਾਈਮ ਕੀਤਾ ਹੋਇਆ, ਭਾਰਤ ਦੇ ਵਿੱਚ ਵੀ ਕ੍ਰਾਈਮ ਕੀਤਾ, ਉਹਦੇ ਵਿੱਚ ਉਹ ਵੀ ਵਾਪਸ ਜਾਣਗੇ ਜਾਂ ਅਮਰੀਕਨ ਕ੍ਰਾਈਮ ਕੀਤਾ ਹੋਇਆ ਸਿਰਫ ਉਹੀ ਜਾਣਗੇ?
ਇਹਦੇ ਵਿੱਚ ਦੇਖੋ, ਜਿਹੜੇ ਕਿ ਇਲੀਗਲ ਨੇ, ਜਿਹੜੇ ਇਲੀਗਲ ਨੇ ਅਮਰੀਕਾ ਵਿੱਚ, ਜਿਨ੍ਹਾਂ ਦਾ ਕੋਈ ਸਟੇਟਸ ਨਹੀਂ ਹੈ, ਜੀ, ਉਹ ਵਾਪਸ ਜਾਣਗੇ, ਭਾਵੇਂ ਕ੍ਰਾਈਮ ਕੀਤਾ ਹੈ।
ਜੀ।
ਕੀਤੇ ਵਾਲੇ ਤੇ ਪਹਿਲੇ ਜਾਣਗੇ। ਜੀ। ਠੀਕ ਹੈ ਨਾ? ਜੇ ਕੱਲ੍ਹ ਨੂੰ ਭਾਰਤ ਕਹਿ ਦੇ ਵੀ ਇਹ ਵੀ ਸਾਨੂੰ ਵਾਂਟਡ ਹੈ, ਪਰ ਉੱਥੇ ਤੁਹਾਡੇ ਇਲੀਗਲ ਹੈ, ਤੇ ਉਹਨੂੰ ਵੀ ਭੇਜ ਦੇਣਗੇ।
ਮਤਲਬ ਕਿ ਉਹ ਵੀ ਮੰਗਾ ਸਕਦੇ ਨੇ ਜਿਹੜੇ।
ਲੇਕਿਨ ਜਿਹੜਾ ਅਮਰੀਕਾ ਦਾ ਨਾਗਰਿਕ ਹੈ ਜੀ, ਜਾਂ ਅਮਰੀਕਾ ਜਿਹੜਾ ਸਿਟੀਜ਼ਨ ਹੈ ਅਮਰੀਕਾ ਦਾ, ਉਹਨੂੰ ਨਹੀਂ ਭਾਰਤ
ਨਹੀਂ, ਉਹਨੂੰ ਨਹੀਂ, ਜਿਹੜਾ ਇੰਡੀਅਨ ਨੈਸ਼ਨਲ ਜਾਂ ਡਿਪੋਰਟੇਸ਼ਨ ਜਾਂ ਅਨਲੀਗਲ ਜਾਂ ਕ੍ਰਾਈਮ
ਹੋ ਚੁੱਕਿਆ ਜਾਂ ਜਿਹੜਾ ਇੱਥੇ ਕ੍ਰਾਈਮ ਵਿੱਚ ਫਸਿਆ ਹੋਇਆ ਹੈ, ਉਹ ਵਾਪਸ ਜਾਏਗਾ। ਭਾਵੇਂ ਗ੍ਰੀਨ ਕਾਰਡ ਤੇ ਵੀ ਕਈ ਬੰਦੇ ਅਸੀਂ ਦੇਖੇ ਨੇ ਜੀ, ਜਿਨ੍ਹਾਂ ਨੇ ਗ੍ਰੀਨ ਕਾਰਡ ਤੇ ਵੀ ਇੱਥੇ ਆ ਕੇ ਕ੍ਰਾਈਮ ਕੀਤੇ ਨੇ, ਉਹਨਾਂ ਨੂੰ ਅਮਰੀਕਾ ਨੇ ਡਿਪੋਰਟ ਕੀਤਾ ਹੈ।
ਟੈਂਪਰੇਰੀ ਗ੍ਰੀਨ ਕਾਰਡ ਜਿਹਨੂੰ ਕਹਿ ਸਕਦੇ।
ਬਿਲਕੁਲ, ਜਿਹੜਾ ਗ੍ਰੀਨ ਕਾਰਡ ਹੁੰਦਾ ਅਮਰੀਕਾ ਦਾ।
ਬਿਲਕੁਲ।
ਉਹਦੇ ਉੱਪਰ ਕਈਆਂ ਨੂੰ।
ਡਾਕਟਰ ਜਸਦੀਪ ਜੀ, ਤੁਸੀਂ ਰਿਪਬਲਿਕ ਪਾਰਟੀ ਦੇ ਨਾਲ ਹੋ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹੋ, ਤੁਸੀਂ ਰਨ ਕਰਦੇ ਪਏ ਹੋ, 6 ਫਾਰ ਟਰੰਪ we run ਕਰਦੇ ਪਏ ਹੋ। ਕੀ ਇਸ ਟਾਈਮ ਡੈਮੋਕ੍ਰੈਟ ਪਾਰਟੀ ਦਾ ਕੀ ਰਿਐਕਸ਼ਨ ਹੈ ਜੋ ਡਿਪੋਰਟੇਸ਼ਨ ਜਾਂ ਅਨਲੀਗਲ ਬੰਦਿਆਂ ਨੂੰ ਫੜ ਰਹੇ ਨੇ, ਇਹਦੇ ਬਾਰੇ ਕੀ ਉਹਨਾਂ ਦਾ ਕੋਈ ਆਈ ਸਟੇਟਮੈਂਟ ਉਹਨਾਂ ਦੀ?
ਉਹਨਾਂ ਦੀ ਕੋਈ ਡੈਮੋਕ੍ਰੈਟਿਕ ਪਾਰਟੀ ਤੇ ਜਿਵੇਂ ਬਿਲਕੁਲ ਹੀ ਇੱਕ ਕਿਸਮ ਦੀ ਪਾਰਟੀ ਜਿਹਨੂੰ ਖਤਮ ਹੋ ਗਈ ਹੁੰਦੀ ਉਵੇਂ ਹੈ, ਉਹਨਾਂ ਦੀ ਕੋਈ ਲੀਡਰਸ਼ਿਪ ਹੀ ਨਹੀਂ ਬਚੀ। ਔਰ ਉਹਨਾਂ ਨੂੰ ਹੁਣ ਸਮਝ ਹੀ ਨਹੀਂ ਆ ਰਿਹਾ ਕਿ ਕਿੱਥੋਂ ਅਸੀਂ ਸ਼ੁਰੂ ਕਰੀਏ। ਜਦੋਂ ਕੱਲ੍ਹ ਕੋਲੰਬੀਆ ਨੇ ਇਹ ਦੋ ਜਹਾਜ਼ ਵਾਪਸ ਭੇਜੇ ਸਨ ਤੇ ਓਕਾਜ਼ੀਓ ਕੋਰਟੇਜ਼, ਇੱਕ ਨਿਊਯਾਰਕ ਦੀ ਸੈਨੇਟਰ, ਇੰਤਹਾਈ ਲਿਬਰਲ ਹੈ ਜੀ, ਤੇ ਉਹਨੇ ਫਟਾਫਟ ਕਿਹਾ ਜੀ ਹੁਣ ਸਾਡੀ ਕਾਫੀ ਮਹਿੰਗੀ ਹੋ ਜਾਏਗੀ, ਕੋਲੰਬੀਆ ਤੋਂ ਕਾਫੀ ਆਂਦੀ ਹੈ, ਟਰੰਪ ਨੇ ਕਾਫੀ ਮਹਿੰਗੀ ਕਰਤੀ, ਜਿਹੜੇ ਫੁੱਲ ਆਂਦੇ ਨੇ ਕੋਲੰਬੀਆ ਚੋਂ ਉਹ ਮਹਿੰਗੇ ਹੋ ਜਾਣਗੇ।
ਮੂੰਹ ਛੁਪਾਂਦੇ ਫਿਰਦੇ ਲੱਗਦਾ।
ਉਹਨਾਂ ਨੇ ਇਹ ਇੱਕ ਲੱਭ ਕੇ ਤਰੀਕਾ ਤੇ ਇਹਨੂੰ ਉਹਨਾਂ ਨੇ ਇਹਨੂੰ ਵੱਡਾ ਕਰਨ ਦੀ ਕੋਸ਼ਿਸ਼ ਕੀਤੀ। ਉਹ 2 ਘੰਟਿਆਂ ਬਾਅਦ ਹੀ ਮੂੰਹ ਨੂੰ ਖਾਣੀ ਪਈ, ਜਦੋਂ ਕੋਲੰਬੀਆ ਦੇ ਪ੍ਰੈਜ਼ੀਡੈਂਟ ਨੇ ਕਹਿ ਤਾ ਮੈਂ ਆਪਣਾ ਜਹਾਜ਼ ਭੇਜ ਰਿਹਾ ਜੀ, ਸਾਨੂੰ ਮਾਫ ਕਰੋ। ਤੇ ਇਹ ਡੈਮੋਕ੍ਰੈਟਿਕ ਪਾਰਟੀ ਨੇ ਤੇ ਅੱਜ ਮੁਲਕ ਦਾ ਇਹ ਹਾਲ ਕਰਤਾ ਹੈ ਜੀ ਕਿ ਅੱਜ ਸਾਡੇ ਕੋਲ 14 ਮਿਲੀਅਨ ਇਲੀਗਲ ਹੈ। ਔਰ ਉਹਨਾਂ ਇਲੀਗਲ ਦੀ ਵੀ ਅੱਜ ਸਾਡੇ ਕਈ ਇੱਥੇ ਬੱਚੇ ਨੇ Punjab ਤੋਂ ਜਿਹੜੇ ਆਏ ਹੋਏ ਨੇ, ਉਹਨਾਂ ਦੀ ਕੀ ਜ਼ਿੰਦਗੀ ਹੈ, ਮੈਨੂੰ ਦੱਸੋ।
ਬਿਲਕੁਲ।
ਤੇ ਇੱਕ ਕਿਸਮ ਦਾ ਮੈਂ ਕਹਿੰਦਾ ਉਹ ਇੱਥੇ ਸਹੀ ਤਰੀਕੇ ਨਾਲ ਆਣ, ਕੋਈ ਭਾਰਤ ਅਮਰੀਕਾ ਦੀ ਸੰਧੀ ਕਰੀਏ ਕਿ Punjab ਤੋਂ ਹਰ ਸਾਲ ਇੱਥੇ ਪ੍ਰੋਪਰ ਸੀਜ਼ਨਲ ਵੀਜ਼ੇ ਤੇ ਬੰਦੇ ਆਣ, ਇੱਥੇ ਕੰਮ ਕਰਨ, ਫਿਰ ਵਾਪਸ ਚਲੇ ਜਾਣ, ਫਿਰ ਆਣ, ਫਿਰ ਵਾਪਸ ਚਲੇ ਜਾਣ, ਜਿਵੇਂ ਸੈਂਟਰਲ ਅਮਰੀਕਾ ਤੋਂ ਆਂਦੇ ਨੇ। ਬਿਲਕੁਲ। ਤੇ ਇਸ ਤਰ੍ਹਾਂ ਦੀ ਕੋਈ ਅਸੀਂ ਗੱਲ ਕਰੀਏ, ਇਸ ਤਰ੍ਹਾਂ ਦਾ ਕੋਈ ਕੰਮ ਕਰੀਏ ਤਾਂ ਕਿ ਇੱਕ ਨਾਰਮਲ ਲੀਗਲ ਵੇ ਨਾਲ ਫਾਇਦਾ ਹੋ ਸਕੇ।
ਡਾਕਟਰ ਜਸਦੀਪ ਜੀ, ਜੇ ਅਰਲੀ ਬਰਥ ਦੇ ਬਾਰੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਜੋ ਡੇਟ ਦਿੱਤੀ ਗਈ ਹੈ ਫੈਬ ਦੇ ਵਿੱਚ ਕਿ ਜਿਨ੍ਹਾਂ ਦੇ ਬੱਚੇ ਵਗੈਰਾ ਸਿਟੀਜ਼ਨਸ਼ਿਪ ਨੇ, ਉਹਨੂੰ ਰੋਕਿਆ ਜਾਏਗਾ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕੀ ਚੱਲ ਕੀ ਰਿਹਾ ਹੈਗਾ ਕਿ ਜਿਹੜੇ ਅਰਲੀ ਬਰਥ ਦੇ ਵਿੱਚ।
ਅਮਰੀਕਾ ਦਾ ਸੰਵਿਧਾਨ ਇਹ ਕਹਿੰਦਾ ਸੀ, ਉਹ ਵੇਗ ਹੈ, ਕਲੀਅਰ ਨਹੀਂ ਹੈ, ਪਰ ਉਹ ਕਹਿੰਦਾ ਸੀ ਜਿਹੜਾ ਬੰਦਾ ਅਮਰੀਕਾ ਵਿੱਚ ਜੰਮਿਆ ਹੈ ਜੀ, ਉਹ ਅਮਰੀਕਨ ਸਿਟੀਜ਼ਨ ਹੋਏਗਾ।
Depending on the local jurisdictions. ਠੀਕ ਹੈ, ਇਹ ਜਿਹੜੇ ਛੇ ਵਰਡਸ ਨੇ, ਇਹ ਬੜੇ ਇੰਪੋਰਟੈਂਟ ਨੇ।
ਜੀ।
ਉਹਦਾ ਮਤਲਬ ਪ੍ਰੈਜ਼ੀਡੈਂਟ ਟਰੰਪ ਦੀ ਐਡਮਿਨਿਸਟ੍ਰੇਸ਼ਨ ਔਰ ਅਮਰੀਕਨਸ ਵੀ ਹੁਣ ਇਹੀ ਚਾਹੁੰਦੇ ਨੇ ਕਿ ਜਿਹੜਾ ਬੰਦਾ ਅਮਰੀਕਾ ਵਿੱਚ ਆਇਆ ਹੈ, ਇੱਥੇ ਪੈਦਾ ਹੋਇਆ ਹੈ, ਜੀ। ਉਹਨੂੰ ਅਮਰੀਕਨ ਸਿਟੀਜ਼ਨ ਬਣਨ ਵਾਸਤੇ ਜਾਂ ਉਹਦੇ ਪੇਰੈਂਟਸ ਵਿੱਚੋਂ ਇੱਕ, ਕੋਈ ਵੀ ਇੱਕ, ਮਾਂ ਜਾਂ ਪਿਓ ਅਮਰੀਕਨ ਸਿਟੀਜ਼ਨ ਹੋਏ, ਜੀ, ਜਾਂ ਗ੍ਰੀਨ ਕਾਰਡ ਹੋਲਡਰ ਹੋਏ। ਜੇ ਤੁਸੀਂ ਇੱਥੇ ਟੂਰਿਸਟ ਵੀਜ਼ੇ ਤੇ ਆਏ ਹੋ, ਜੇ ਤੁਸੀਂ ਇੱਥੇ ਇਲੀਗਲ ਆਏ ਹੋ, ਜੇ ਤੁਸੀਂ ਇੱਥੇ ਪੜ੍ਹਨ ਆਏ ਹੋ, ਜੀ। ਤੇ ਬੱਚਾ ਇੱਥੇ ਪੈਦਾ ਹੋ ਗਿਆ, ਇਹਦਾ ਮਤਲਬ ਇਹ ਨਹੀਂ ਕਿ ਉਹ ਸਿਟੀਜ਼ਨ ਬਣ ਗਿਆ। ਸਿਟੀਜ਼ਨ ਬਣਨ ਵਾਸਤੇ ਬੱਚੇ ਦੇ ਮਾਂ ਪਿਓ ਚੋਂ ਇੱਕ ਨੂੰ ਜਾਂ ਅਮਰੀਕਨ ਸਿਟੀਜ਼ਨ ਹੋਣਾ ਹੈ ਜਾਂ ਗ੍ਰੀਨ ਕਾਰਡ ਹੋਲਡਰ ਹੋਣਾ ਹੈ। ਜੀ। ਤੇ ਇਹੀ ਸਾਰੀ ਲੜਾਈ ਹੈ। ਔਰ ਅਮਰੀਕਾ ਇਸ ਵੇਲੇ ਦੁਨੀਆ ਦਾ ਇੱਕੋ ਹੀ ਵਾਹਿਦ ਮੁਲਕ ਹੈ ਜਿਹੜਾ ਕਿ ਇਹ ਅਲਾਉ ਕਰਦਾ ਕਿ ਜਿਹੜਾ ਵੀ ਇੱਥੇ ਜੰਮ ਪਿਆ, ਉਹ ਸਿਟੀਜ਼ਨ ਬਣ ਗਿਆ। ਔਰ ਇਹਨੂੰ ਇੰਨਾ ਕੁ ਇਹਨੂੰ ਮਿਸਯੂਜ਼ ਕੀਤਾ ਜਾ ਰਿਹਾ ਸੀ ਦੁਨੀਆ ਵਿੱਚ। ਜੀ। ਇੱਥੇ ਬਰਥ ਟੂਰਿਜ਼ਮ ਦੇ ਨਾਂ ਤੇ ਦੁਨੀਆ ਪੈਕੇਜ ਵੇਖ ਰਹੀ ਸੀ ਕਿ ਤੁਸੀਂ ਪ੍ਰੈਗਨੈਂਟ ਹੋ ਤੇ ਤੁਸੀਂ 8ਵੇਂ ਮਹੀਨੇ 'ਚ ਅਮਰੀਕਾ ਚਲੇ ਜਾਓ, ਜੀ। ਤੇ ਉੱਥੇ ਜਾ ਕੇ ਤੁਸੀਂ ਹਸਪਤਾਲ ਵੀ ਤੁਹਾਨੂੰ ਪੈਕੇਜ ਵਿੱਚ ਇਨਕਲੂਡਡ ਹੈ ਤੇ ਹੋਟਲ ਵੀ ਇਨਕਲੂਡਡ ਹੈ ਤੇ ਬਰਥ ਸਰਟੀਫਿਕੇਟ ਵੀ ਅਸੀਂ ਤੁਹਾਨੂੰ ਲੈ ਦਿਆਂਗੇ। ਤੇ ਪੂਰਾ ਟੂਰਿਜ਼ਮ ਦੁਨੀਆ 'ਚ ਚੱਲ ਰਿਹਾ ਸੀ ਕਿ ਅਸੀਂ ਬੱਚਾ ਉੱਥੇ ਕਰ ਆਈਏ ਤੇ ਉਹ ਸਿਟੀਜ਼ਨ ਬਣ ਜਾਏ।
ਜਦੋਂ ਦਾ ਅਮਰੀਕਾ ਬਣਿਆ, ਉਦੋਂ ਦਾ ਚੱਲ ਰਿਹਾ ਸੀ ਇਹ?
ਇਹ ਤੇ ਬਿਲਕੁਲ ਉਦੋਂ ਦਾ ਹੀ ਚੱਲ ਰਿਹਾ, ਉਦੋਂ ਦਾ ਹੀ ਚੱਲ ਰਿਹਾ। ਪਰ ਇਹਨੂੰ 1916 ਚ ਮੇਰੇ ਖਿਆਲ ਇਹਨੂੰ ਦੁਬਾਰਾ ਖੋਲ੍ਹਿਆ ਗਿਆ ਸੀ। ਜੀ। ਹੁਣ ਮੈਨੂੰ ਇਹਦਾ ਇੰਨਾ ਹਿਸਟਰੀ ਦਾ ਪਤਾ ਨਹੀਂ, ਪਰ ਇਸ ਵੇਲੇ ਦੁਨੀਆ ਵਿੱਚ ਸਿਰਫ ਅਮਰੀਕਾ ਹੀ ਹੈ ਜਿਹਦੇ 'ਚ ਇੱਕ ਲੂਪ ਹੋਲ ਹੈ। ਜੀ। ਔਰ ਮੈਂ ਸਮਝਦਾ ਇਹ ਬਹੁਤ ਗਲਤ ਲੂਪ ਹੋਲ ਹੈ, ਇਹ ਬਹੁਤ ਮਿਸਯੂਜ਼ ਹੋਇਆ ਹੈ। ਔਰ ਇਹਦਾ ਹੁਣ ਇੱਕ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਜਦੋਂ ਫੈਬਰੂਅਰੀ 20 ਦੀ ਡੇਟ ਆਈ ਹੈ ਕਿ ਇਹ ਫੈਬਰੂਅਰੀ 20 ਤੋਂ ਬਾਅਦ ਜਿਹੜਾ ਵੀ ਬੱਚਾ ਪੈਦਾ ਹੋਏਗਾ, ਉਹਨੂੰ ਆਟੋਮੈਟਿਕ ਸਿਟੀਜ਼ਨਸ਼ਿਪ ਨਹੀਂ ਮਿਲੇਗੀ। ਤੇ ਕਈ ਸਾਡੇ ਜਿਹੜੀਆਂ ਲੇਡੀਜ਼ ਨੇ, ਉਹ ਡਾਕਟਰ ਕੋਲ ਜਾ ਰਹੀਆਂ ਨੇ ਕਿ ਸਾਡਾ ਸੀ ਸੈਕਸ਼ਨ ਕਰਕੇ ਬੱਚਾ ਪਹਿਲਾਂ ਪੈਦਾ ਕਰ ਦਿਓ। ਇੰਨੀ ਵੀ ਕੀ ਜ਼ਰੂਰਤ ਹੈ, ਮੈਨੂੰ ਦੱਸੋ?
ਅਨਮੈਚੁਰ ਬੱਚਾ ਪੈਦਾ ਹੋਏਗਾ।
ਪ੍ਰੀ ਮੈਚੁਰ ਬੱਚਾ ਤੁਸੀਂ ਪੈਦਾ ਕਰ ਲਓ ਤੇ ਬੱਚੇ ਦੀ ਵੀ ਜ਼ਿੰਦਗੀ ਖਰਾਬ ਕਰੋ ਕਿ ਇੱਕ ਸਿਰਫ ਸਿਟੀਜ਼ਨਸ਼ਿਪ ਵਾਸਤੇ। ਜੇ ਵਾਹਿਗੁਰੂ ਨੇ ਲਿਖਿਆ ਤਾਂ ਉਹਨੂੰ ਵੈਸੇ ਹੀ ਮਿਲ ਜਾਣੀ। ਜੀ। ਤੇ ਇੰਨਾ ਵੀ ਨਾ ਆਪਾਂ ਇਲੀਗਲ ਔਰ ਇਹਦੇ ਪਿੱਛੇ ਦੌੜੀਏ, ਕਿਉਂਕਿ ਹੋਰ ਵੀ ਰਸਤੇ ਨਿਕਲ ਆਉਂਦੇ।
ਜਾਂਦੇ ਜਾਂਦੇ ਅਮਰੀਕਨ ਪੰਜਾਬੀਆਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਕਿ ਡਿਪੋਰਟੇਸ਼ਨ, ਆਈਸ ਵਗੈਰਾ ਛਾਪੇ ਮਾਰ ਰਹੀ ਹੈ ਕੰਮਾਂ ਤੇ ਜਾਂ ਬਿਜ਼ਨਸ ਤੇ ਜਾਂ ਘਰਾਂ ਦੇ ਵਿੱਚ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਇੱਕੋ ਹੀ ਹੈ ਕਿ ਜਿਹੜੇ ਵੀ ਸਾਡੇ ਪੰਜਾਬੀ ਭੈਣ ਭਰਾ ਨੇ, ਜੀ। ਇਹਦੇ ਨਾਲ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ। ਜੀ। ਇਹ ਸਿਰਫ ਤੇ ਸਿਰਫ ਜਿਹੜੇ ਕ੍ਰਿਮੀਨਲਸ ਨੇ, ਉਹਨਾਂ ਦੇ ਪਿੱਛੇ, ਉਹਨਾਂ ਦੇ ਉੱਪਰ ਰੇਡਸ ਪੈ ਰਹੀਆਂ ਨੇ। ਜੀ। ਜਿਨ੍ਹਾਂ ਦੇ ਡਿਪੋਰਟੇਸ਼ਨ ਆਰਡਰਸ ਲੱਗੇ ਹੋਏ ਨੇ, ਉਹਨਾਂ ਦੇ ਉੱਪਰ ਰੇਡਸ ਪੈ ਰਹੀਆਂ ਨੇ। ਜੇ ਤੁਸੀਂ ਕੋਈ ਕ੍ਰਾਈਮ ਨਹੀਂ ਕੀਤਾ ਇਸ ਕੰਟਰੀ ਵਿੱਚ, ਜੇ ਤੁਸੀਂ ਬਿਲਕੁਲ ਠੀਕ ਤਰੀਕੇ ਨਾਲ ਰਹਿ ਰਹੇ ਹੋ, ਤੇ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ।
ਤੇ ਗੁਰੂ ਘਰ ਦੇ ਵਿੱਚ ਜਾ ਸਕਦੇ ਸੰਡੇ ਦੇ ਸੰਡੇ, ਕੋਈ ਡਰ ਤੇ ਨਹੀਂ?
ਮੈਂ ਕਹਿੰਦਾ ਗੁਰੂ ਘਰ ਵਾਲਿਆਂ ਨੂੰ ਆਪ ਨੂੰ ਇਹ ਪ੍ਰੀਕਾਸ਼ਨ ਲੈਣਾ ਚਾਹੀਦਾ ਹੈ ਜੀ ਕਿ ਕੋਈ ਵੀ ਬੰਦਾ ਜਿਹੜਾ ਇਲੀਗਲ ਕ੍ਰਿਮੀਨਲ ਹੈ, ਉਹਨੂੰ ਤੁਸੀਂ ਗੁਰਦੁਆਰੇ ਦੀ ਮੈਨੇਜਮੈਂਟਾਂ ਵਿੱਚ ਨਾ ਲਓ। ਜੀ। ਤੁਸੀਂ ਗੁਰਦੁਆਰੇ ਦੀ ਉਹਨਾਂ ਨੂੰ ਕਿਧਰੇ ਪਨਾਹ ਨਾ ਦਿਓ ਜੀ, ਕਿਉਂਕਿ ਇਹ ਤੇ ਫਿਰ ਕ੍ਰਾਈਮ ਹੋ ਗਿਆ ਨਾ। ਤੇ ਤੁਸੀਂ ਇਸ ਕਰਕੇ ਸੰਗਤ ਆਏ, ਬਿਲਕੁਲ ਆਏ, ਸੰਗਤ ਵਿੱਚ ਜੋ ਮਰਜ਼ੀ ਆਏ, ਪਰ ਜਦੋਂ ਤੁਸੀਂ ਉਹਨਾਂ ਨੂੰ ਆਪਣਾ ਇੱਕ ਹਿੱਸਾ ਬਣਾ ਲੈਂਦੇ ਹੋ ਮੈਨੇਜਮੈਂਟ ਦਾ, ਜਾਂ ਉਹਨਾਂ ਨੂੰ ਉੱਥੇ ਪਨਾਹ ਦੇਣ ਲੱਗ ਪੈਂਦੇ ਹੋ ਜਾਂ ਗੁਰਦੁਆਰਿਆਂ ਵਿੱਚ ਛੁਪਾਉਣ ਲੱਗ ਪੈਂਦੇ ਹੋ, ਉਹ ਫਿਰ ਤੁਸੀਂ ਟਾਰਗੇਟ ਬਣਦੇ ਹੋ ਤੇ ਉਸ ਤੋਂ ਬਚੋ।
ਮੈਨੇਜਮੈਂਟ ਦਾ,
ਜੀ। ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ, ਉਹਨਾਂ ਨੂੰ ਬਲਕਿ ਜਲਦੀ ਤੋਂ ਜਲਦੀ ਆਪ ਹੀ ਇੱਥੋਂ ਚਲੇ ਜਾਣਾ ਚਾਹੀਦਾ ਹੈ, ਕਿਉਂਕਿ ਇੱਥੇ ਤੋਂ ਫਿਰ ਤੁਹਾਨੂੰ ਪਤਾ ਕ੍ਰਾਈਮ ਦੀ ਬਹੁਤ ਸਜ਼ਾਵਾਂ ਨੇ। ਬਿਲਕੁਲ। ਤੁਸੀਂ ਆਲਰੇਡੀ ਕਨਵਿਕਟ ਹੋ ਚੁੱਕੇ ਹੋ। ਜੀ। ਪਰ ਮੈਂ ਨਹੀਂ ਸਮਝਦਾ ਕਿ ਇੱਥੇ ਸਾਡੀ ਕਮਿਊਨਿਟੀ ਨੂੰ ਐਡਾ ਕੋਈ ਇਹਦੇ ਵਿੱਚ ਇੰਨਾ ਫਿਕਰ ਕਰਨ ਦੀ ਲੋੜ ਹੈ, ਕਿਉਂਕਿ ਸਾਡੀ ਕਮਿਊਨਿਟੀ ਬਾਈ ਲਾਰਜ ਹੈ ਨੇ, ਸਾਡੇ ਵਿੱਚ ਕ੍ਰਿਮੀਨਲਸ ਗੈਂਗਸ ਆ ਚੁੱਕੇ ਨੇ, ਪਰ ਬਹੁਤ ਹੀ ਇੱਕ ਛੋਟਾ ਨੰਬਰ।
ਪੀਸਫੁਲ ਹੈ ਸਾਡੀ ਕਮਿਊਨਿਟੀ।
ਸਾਡੀ ਕਮਿਊਨਿਟੀ ਬਹੁਤ ਪੀਸਫੁਲ ਹੈ। ਸਾਡੀ ਕਮਿਊਨਿਟੀ ਵਿੱਚ ਐਸੀ ਕੋਈ ਗੱਲਬਾਤ ਨਹੀਂ ਹੈ। ਜੀ। ਔਰ ਸਾਡੇ ਗੁਰਦੁਆਰੇ ਜਿਹੜੇ ਨੇ ਉਹ ਬਹੁਤ ਹੀ ਕਲੀਨ ਔਰ ਬਹੁਤ ਹੀ ਉਹ ਹੈ ਨੇ, ਔਰ ਇਹ ਇਹਨਾਂ ਨੂੰ ਵੀ ਪਤਾ ਹੈ, ਤਦੇ ਹੀ ਹਾਲੀ ਤੱਕ ਗੁਰਦੁਆਰਿਆਂ ਵਿੱਚ ਕੁਝ ਵੀ ਨਹੀਂ ਹੋਇਆ ਔਰ ਨਾ ਹੀ ਮੇਰੇ ਹਿਸਾਬ ਨਾਲ ਹੋਣਾ ਹੈ। ਜੀ। ਔਰ ਇਹ ਸਿਰਫ ਇੱਕ ਹੋਕਸ ਤੇ ਰੂਮਰਸ ਤੋਂ ਬਚ ਕੇ ਰਹੋ। ਔਰ ਜੇ ਤੁਸੀਂ ਅਮਰੀਕਨ ਲਾਅ ਐਂਡ ਆਰਡਰ ਨਾਲ ਚੱਲ ਰਹੇ ਹੋ, ਭਾਵੇਂ ਤੁਸੀਂ ਇਲੀਗਲ ਵੀ ਹੋ, ਜਿਵੇਂ ਮੈਂ ਦੱਸਿਆ ਨਾ, 14 ਮਿਲੀਅਨ ਬੰਦੇ ਨੂੰ ਡਿਪੋਰਟ ਕਰਨ ਵਾਸਤੇ 18 ਸਾਲ ਲੱਗ ਜਾਣਗੇ। ਉਹ ਬਿਲਕੁਲ ਇਹਨਾਂ ਦਾ ਮਸਲਾ ਨਹੀਂ। ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਕਹਿ ਦਿਆਂ ਜੀ ਕਿ ਅੱਜ ਕੱਲ੍ਹ ਤੁਸੀਂ ਵੇਖ ਰਹੇ ਹੋਣੇ ਹੋ, ਐਮਨੈਸਟੀ ਦੀਆਂ ਗੱਲਾਂ ਚੱਲ ਪਈਆਂ ਨੇ। ਫੌਕਸ News ਤੇ, ਹੋਰ ਚੈਨਲਾਂ ਤੇ ਹੁਣ ਐਮਨੈਸਟੀ ਦੀ ਗੱਲ ਹੋ ਰਹੀ ਹੈ ਕਿ ਚਲੋ ਤੁਸੀਂ 6.5 ਲੱਖ ਕ੍ਰਿਮੀਨਲ ਜਿਹੜੇ ਨੇ ਉਹ ਤੇ ਤੁਸੀਂ ਡਿਪੋਰਟ ਕਰਤੇ, ਤੁਸੀਂ ਜਿਨ੍ਹਾਂ ਦੇ ਉੱਪਰ ਡਿਪੋਰਟੇਸ਼ਨ ਆਰਡਰ ਉਹ ਵੀ ਡਿਪੋਰਟ ਕਰਤੇ, ਉਸ ਤੋਂ ਬਾਅਦ ਜਿਹੜਾ 12 ਮਿਲੀਅਨ ਬਚੇਗਾ ਉਹਦਾ ਤੁਸੀਂ ਕੀ ਕਰੋਗੇ? ਤੁਸੀਂ 12 ਮਿਲੀਅਨ ਹੁਣ 18 ਸਾਲ ਇਹਨੂੰ ਡਿਪੋਰਟ ਹੀ ਕਰਦੇ ਰਹੋਗੇ? ਉਹਦਾ ਵੀ ਗੱਲਾਂ ਚੱਲ ਪਈਆਂ ਨੇ ਕਿ ਨਹੀਂ, ਉਹਨਾਂ ਵਾਸਤੇ ਤੁਹਾਨੂੰ ਯਾਦ ਹੋਏਗਾ ਕਿ ਜਦ ਪ੍ਰੈਜ਼ੀਡੈਂਟ ਰੇਗਨ ਸੀ 1985 ਵਿੱਚ, ਜੀ। ਉਹਨਾਂ ਨੇ ਇੱਥੇ ਇੱਕ ਲੂਪ ਹੋਲ ਕੱਢਿਆ ਸੀ, ਉਹਨੂੰ ਕਹਿੰਦੇ ਸੀ ਕਿਸਾਨੀ ਫਾਰਮਰਜ਼ ਐਮਨੈਸਟੀ ਪ੍ਰੋਗਰਾਮ। ਜੀ। ਕਿ ਜੇ ਤੁਸੀਂ ਫਾਰਮਸ ਤੇ ਕੰਮ ਕੀਤਾ ਹੈ ਤੇ ਤੁਸੀਂ ਪ੍ਰੂਵ ਕਰ ਦਿਓ ਕਿ ਮੈਂ ਕੈਲੀਫੋਰਨੀਆ ਕਿਸੇ ਕਿਸਾਨ ਕੋਲ ਕੰਮ ਕੀਤਾ ਹੈ, ਤੇ ਤੁਹਾਨੂੰ ਅਸੀਂ ਲੀਗਲ ਕਰ ਦਿਆਂਗੇ ਇੱਥੇ। ਜੀ। ਉਸ ਟਾਈਪ ਦਾ ਹੀ ਕੋਈ ਐਮਨੈਸਟੀ ਪ੍ਰੋਗਰਾਮ, ਕੋਈ ਲੂਪ ਹੋਲ ਹੁਣ ਦੀ ਗੱਲਾਂ ਸ਼ੁਰੂ ਹੋ ਗਈਆਂ ਨੇ, ਜੀ। ਜਿਹੜਾ ਕਿ ਕ੍ਰਿਮੀਨਲਸ ਤੇ ਡਿਪੋਰਟੀਜ਼ ਤੇ ਜਾਣ ਤੋਂ ਬਾਅਦ ਜਿਹੜੇ ਪਿੱਛੇ ਰਹਿ ਜਾਣਗੇ, ਜਿਹੜੇ ਲੋਕ ਹੁਣ ਬਿਨਾਂ ਸਟੇਟਸ ਦੇ ਨੇ ਜਾਂ ਹਾਲੀ ਪਾਈਪਲਾਈਨ 'ਚ ਨੇ, ਉਹਨਾਂ ਦਾ ਕੁਝ ਨਹੀਂ ਬਣ ਰਿਹਾ, ਜਿਹੜੇ ਟੈਕਸ ਵੀ ਭਰ ਰਹੇ ਨੇ, TIN number ਵੀ ਹੈ ਨੇ, ਉਹਨਾਂ ਵਾਸਤੇ ਫਿਰ ਇਹ ਐਮਨੈਸਟੀ ਪ੍ਰੋਗਰਾਮ ਦੀ ਗੱਲਬਾਤ ਸ਼ੁਰੂ ਹੋ ਗਈ ਹੈ। ਔਰ ਉਮੀਦਾਂ ਇਸ ਕਰਕੇ ਜ਼ਿਆਦਾ ਨੇ ਕਿਉਂਕਿ ਅੱਗੇ ਜਦੋਂ ਵੀ ਇਹ ਗੱਲਾਂ ਆਈਆਂ ਨੇ ਐਮਨੈਸਟੀ ਦੀਆਂ, ਕਦੀ ਡੈਮੋਕ੍ਰੈਟਿਕ ਪ੍ਰੈਜ਼ੀਡੈਂਟ ਹੁੰਦਾ ਸੀ ਤੇ ਰਿਪਬਲਿਕਨ ਕਾਂਗਰਸ ਹੁੰਦੀ ਸੀ। ਜੀ। ਇਸ ਵਾਰੀ ਰਿਪਬਲਿਕਨ ਕਾਂਗਰਸ, ਰਿਪਬਲਿਕਨ ਸੈਨੇਟ ਔਰ ਰਿਪਬਲਿਕਨ ਪ੍ਰੈਜ਼ੀਡੈਂਟ।
ਪਰ ਖਿਚੜੀ ਪੱਕੀ ਵੀ ਸੀ ਪਹਿਲਾਂ ਤੇ, ਹੁਣ ਕਲੀਅਰ ਹੈ, ਕੱਟ ਹੈ।
ਹੁਣ ਬਿਲਕੁਲ ਕਲੀਅਰ ਹੈ, ਰਿਪਬਲਿਕਨ ਸਾਰੇ ਆਏ ਨੇ। ਪਹਿਲਾਂ ਇੱਕ ਦੂਜੇ ਨੂੰ ਹੀ ਕੱਟਦੇ ਰਹਿੰਦੇ ਸੀ, ਹੁਣ ਪੂਰੀ ਉਮੀਦ ਹੈ ਔਰ ਪ੍ਰੈਜ਼ੀਡੈਂਟ ਟਰੰਪ ਹੀ ਇਹ ਕਰ ਸਕਦੇ ਨੇ, ਜੇ ਕੋਈ ਕਰ ਸਕਦੇ ਨੇ, ਤੇ ਸਾਨੂੰ ਪੂਰੀ ਉਮੀਦ ਹੈ ਕਿ ਲੌਂਗ ਟਰਮ ਵਾਸਤੇ ਇਹ ਸਾਡੀ ਇਮੀਗ੍ਰੈਂਟ ਕਮਿਊਨਿਟੀ ਵਾਸਤੇ ਬੜਾ ਅੱਛਾ ਹੋਏਗਾ।
ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ। ਗੁਰੂ ਘਰਾਂ ਦੇ ਵਿੱਚ ਜੋ ਅਫਵਾਹਾਂ ਚੱਲ ਰਹੀਆਂ ਸੀ, ਜੋ ਗਲਤ ਨਿਊਜ਼ਾਂ ਚੱਲ ਰਹੀਆਂ ਸੀ, ਫੇਕ ਨਿਊਜ਼ਾਂ ਚੱਲ ਰਹੀਆਂ ਸੀ, ਉਹਨਾਂ ਦੇ ਪਰਦੇ ਫਾਸ਼ ਕੀਤੇ। ਦੇਖਦੇ ਰਹੋ Amazing TV। ਫਿਰ ਮਿਲਾਂਗੇ ਅਗਲੇ ਹਫਤੇ ਨਵੇਂ ਪ੍ਰੋਗਰਾਮ ਦੇ ਨਾਲ, ਨਵੇਂ ਐਪੀਸੋਡ ਦੇ ਨਾਲ। ਦੇਖਦੇ ਰਹੋ Amazing TV। ਤਬ ਤੱਕ ਲਈ ਸਤਿ ਸ਼੍ਰੀ ਅਕਾਲ।